ਮਿੱਤਰੋ, ਟ੍ਰੇਨ ਹੈ ਜਿਹੜੀ ਉਹ ਪਲਾਂਟ ਦੇ ਵਿੱਚ ਵਗ ਗਈ ਹੈ, ਪਹੁੰਚ ਗਈ ਹੈ, ਲਵੇ ਲੱਗ ਗਈ ਹੈ। ਤੇ ਗੱਲ ਕਰਾਂਗੇ ਆਪਾਂ 2 ਮਿੰਟ ਲਈ ਥਰਮਲ ਪਲਾਂਟ ਅਤੇ ਕੋਲੇ ਉੱਤੇ। ਕੋਲਾ, ਕਿਤੇ ਕਿਤੇ ਕੋਲੇ ਦੀ ਬੜੀ ਕਮੀ ਹੋ ਜਾਂਦੀ ਹੈ, ਕਦੇ ਕਦੇ ਕੋਲੇ ਦੀ ਬੜੀ ਕਮੀ ਹੋ ਜਾਂਦੀ ਹੈ, ਜਿਸ ਦੇ ਕਾਰਨ ਸਰਕਾਰ ਨੂੰ ਬਿਜਲੀ ਸੰਕਟ ਪੈਦਾ ਹੋ ਜਾਂਦਾ ਹੈ। ਤੇ ਥਰਮਲ ਪਲਾਂਟ ਕੋਲ ਕੋਲਾ ਜਿਹੜਾ ਉਹ 6 ਮਹੀਨਿਆਂ ਦਾ ਇਹਨਾਂ ਨੂੰ ਜਮ੍ਹਾਂ ਰੱਖਣਾ ਪੈਂਦਾ ਹੈ, ਕਿਉਂਕਿ ਸਰਕਾਰਾਂ ਦੀਆਂ ਮਜਬੂਰੀਆਂ ਹੈ। ਕਿਤੇ ਸਟਾਕ ਘਟ ਗਿਆ ਤਾਂ ਇੱਕੇ ਲਖਤ ਥਰਮਲ ਪਲਾਂਟ ਬੜੇ ਰੋਕਣੇ ਔਖੇ ਆ, ਕਿਉਂਕਿ ਸਿਸਟਮ ਸਾਰਾ ਲਾਈਟ ਨਾਲ ਚੱਲਦਾ ਹੈ। ਆਪਾਂ ਕੋਈ ਵੀ ਚੀਜ਼ ਆਪਦੇ ਘਰੇ ਲਿਆਉਂਦੇ ਹਾਂ ਤਾਂ ਉਹ ਹਰੇਕ ਲਾਈਟ ਨਾਲ ਚੱਲਦੀ ਹੁੰਦੀ ਹੈ, ਕਿਉਂਕਿ ਕੋਈ ਵੀ ਆਪਾਂ ਨਵਾਂ ਸਾਧਨ ਲਿਆਈਏ ਤਾਂ ਹਰੇਕ ਚੀਜ਼ ਉਹ ਲਾਈਟ ਦੀ ਵਰਤੋਂ ਜ਼ਰੂਰ ਕਰਦਾ ਹੈ। ਲਾਈਟ ਹੈ ਜਿਹੜੀ ਆਪਣੀ ਮੇਨ ਮੰਗ ਵਿੱਚੋਂ ਬਣ ਗਈ ਹੈ। ਸੂਰਜ ਚੜ੍ਹਦਾ ਹੋਇਆ, ਟਾਈਮ ਲਗਭਗ 6:30 ਦਾ। ਸੈਰ ਤੇ ਮੈਂ ਤੇ ਗੁਰਜੀਤ ਜਾ ਆਏ ਹਾਂ। ਗੁਰਜੀਤ ਆਪਦੇ ਘਰ ਵਗ ਗਿਆ, ਕਿਉਂਕਿ ਉਹਨੂੰ ਸਵੇਰੇ ਸਵੇਰੇ ਬੜਾ ਵਰਕ ਹੁੰਦਾ ਹੈ, ਮਿਹਨਤੀ ਬੰਦਾ ਹੈ। ਪਸ਼ੂਆਂ ਦੀਆਂ ਧਾਰਾਂ ਵਗੈਰਾ ਕਢਵਾਉਣੀਆਂ ਹੁੰਦੀਆਂ ਤੇ ਪਸ਼ੂਆਂ ਨੂੰ ਹਰਾ ਚਾਰਾ ਪਾਉਣਾ ਹੁੰਦਾ ਹੈ। ਸਵੇਰੇ ਹੀ ਸੈਰ ਦਾ ਜ਼ਰੂਰ ਟਾਈਮ ਕੱਢਦੇ ਹਾਂ, ਘੰਟਾ ਸਵਾ ਘੰਟਾ ਸੈਰ ਕਰਦੇ ਹਾਂ ਤੇ ਜਿਹੜੇ ਨਾਲ ਸਰੀਰ ਤੰਦਰੁਸਤ ਰਹਿੰਦਾ ਹੈ ਤੇ ਸਾਰਾ ਦਿਨ ਵਧੀਆ ਵਰਕ ਕਰਦਾ ਰਹਿੰਦਾ ਹੈ। ਗੁਰਜੀਤ ਭਰਾ ਦਾ ਦਿਲੋਂ ਧੰਨਵਾਦ ਕਿ ਉਹਨੇ ਕਦੇ ਵੀ ਮੇਰਾ ਸਵੇਰੇ ਫੋਨ ਚੱਕਣ ਤੋਂ ਨਾਂਹ ਨਹੀਂ ਕਰੀ। ਸੈਰ ਤੇ ਦੋਨੇ ਭਰਾ ਅਸੀਂ ਰੋਜ਼ ਡੇਲੀ ਜਾਂਦੇ ਹਾਂ। ਪਰਮਾਤਮਾ ਦੀ ਕਿਰਪਾ ਨਾਲ ਸਾਡੀ ਹੈਗੀ ਆ ਭਰਾਵਾਂ ਵਾਲੀ ਗੱਲ, ਕਿਉਂਕਿ ਮੈਂ ਤੇ ਗੁਰਜੀਤ ਆਪ 'ਚ ਭਰਾਵਾਂ ਵਾਂਗੂ ਵਰਤਦੇ ਹਾਂ ਤੇ ਸਾਡਾ ਪਿਆਰ ਪਰਮਾਤਮਾ ਐਦਾਂ ਹੀ ਬਣਾਈ ਰੱਖੇ। ਬਾਈ ਗੁਰਜੀਤ ਦੀ ਡਿਊਟੀ ਹੈਗੀ ਚਹਿਲਾਂ ਵਾਲੀ, ਜਿੱਥੇ ਮੇਰੀ ਫਸਟ ਜੁਆਇਨਿੰਗ ਸੀਗੀ। ਮੈਂ ਇਦੂੰ ਬਾਅਦ ਬੰਨਾਂਵਾਲੀ ਜਾ ਕੇ ਆਪਦੇ ਸਕੂਲ 39 ਵਿੱਚ ਜੁਆਇਨ ਕਰ ਗਿਆ ਸੀ। ਉੱਥੇ ਹੈਗੇ ਜੀ ਤਿੰਨ ਟੀਚਰ ਅਸੀਂ। ਮੈਡਮ ਗਗਨਦੀਪ ਸਾਡੇ HT ਨੇ, ਜਿਹੜੇ ਕਿ ਜੱਸੇ ਦੇ ਵਾਈਫ ਨੇ। ਦੂਜਾ ਸਾਡਾ ਜੱਸਾ ਭਰਾ, ਮਾਸਟਰ ਬਾਅਦ ਚ ਆ, ਭਰਾ ਸਾਡਾ ਪਹਿਲਾਂ ਹੈ। ਬੜੇ ਚੰਗੇ ਨੇਚਰ ਦਾ ਬੰਦਾ ਹੈ। ਜੇਕਰ ਉਹਦੇ ਨੇਚਰ ਦੀਆਂ ਆਪਾਂ ਗੱਲਾਂ ਕਰੀਏ ਤਾਂ ਆਪਾਂ ਨੂੰ ਸਾਰਾ ਦਿਨ ਨਿਕਲ ਜਾਵੇਗਾ ਤੇ ਵੀਡੀਓ ਲੌਂਗ ਹੋ ਜਾਵੇਗੀ, ਕਿਉਂਕਿ ਉਹ ਚੰਗੇ ਨੇਚਰ ਦੇ ਇਨਸਾਨਾਂ ਦੇ ਵਿੱਚੋਂ ਇੱਕ ਆਦਮੀ ਹੈ। ਪਰਮਾਤਮਾ ਕਿਰਪਾ ਰੱਖੇ, ਤੰਦਰੁਸਤੀਆਂ ਦੇਵੇ ਉਸ ਨੂੰ ਤੇ ਤਰੱਕੀਆਂ ਜ਼ਿੰਦਗੀ ਦੇ ਵਿੱਚ ਮਾਣੇ।
ਕਿਉਂਕਿ ਚੰਗੇ ਇਨਸਾਨ ਤੁਹਾਨੂੰ ਅੱਜ ਦੇ ਟਾਈਮ ਦੇ ਵਿੱਚ ਬੜੇ ਘੱਟ ਮਿਲਣਗੇ, ਮਾੜੇ ਵੇਲੇ ਮਿਲ ਜਾਣਗੇ। ਆਪਣਾ ਮੱਕ ਵਾਢਾ ਲੱਗਿਆ ਹੋਇਆ ਹੈ। ਅੱਗੇ ਆਪਣੇ ਵੱਢ ਦੇ ਵਿੱਚ ਕੁਛ ਬਰਸੀਨ ਆਪਾਂ ਬੀਜਤੀ ਹੈ, ਜਿਹੜੀ ਹਰੀ ਹੋ ਰਹੀ ਹੈ। ਸਬਜ਼ੀਆਂ ਆਪਣੀਆਂ ਹਰੀਆਂ ਹੋ ਗਈਆਂ ਨੇ। ਇਹ ਹੈਗੇ ਜੀ ਕੁਛ ਆਪਣੇ ਪਛੇਤੇ ਚੌਲੇ ਜਿਹੜੇ ਲੱਗ ਰਹੇ ਨੇ ਹੁਣ ਅੱਜ ਕੱਲ੍ਹ, ਵਧੀਆ ਸਬਜ਼ੀ ਖਵਾ ਰਹੇ ਨੇ। ਸੂਰਜ ਹੈ ਚੜ੍ਹ ਗਿਆ ਹੈ, ਪੋ ਫੁੱਟ ਰਹੀ ਹੈ। ਜੇਕਰ ਸਵੇਰ ਦੇ ਸੈਰ ਦੇ ਆਪਾਂ ਗੁਣ ਗਿਣੀਏ, ਤਾਂ ਆਪਾਂ ਗਿਣ ਨਹੀਂ ਸਕਦੇ, ਇੰਨੇ ਗੁਣ ਨੇ ਸਵੇਰ ਦੀ ਸੈਰ ਦੇ ਵਿੱਚ। ਸਵੇਰ ਦੀ ਸੈਰ ਸਰੀਰ ਲਈ ਬੜੀ ਚੰਗੀ ਚੀਜ਼ ਹੈ, ਕਿਉਂਕਿ ਜਦੋਂ ਕੋਈ ਵੀ ਆਦਮੀ ਜਾਂ ਔਰਤ ਬਿਮਾਰ ਹੋ ਜਾਂਦਾ ਹੈ, ਤਾਂ ਉਹਨੂੰ ਡਾਕਟਰ ਮੈਡੀਸਨ ਦੇਣ ਦੇ ਨਾਲ ਨਾਲ ਸੈਰ ਦੀ ਸਲਾਹ ਜ਼ਰੂਰ ਦਿੰਦਾ ਵੀ ਸਵੇਰ ਦੀ ਸੈਰ ਤੁਸੀਂ ਜ਼ਰੂਰ ਕਰੋ। ਆ ਗਿਆ ਜੀ ਆਪਣਾ ਬਰਸੀਨ ਵਾਲਾ ਖੇਤ। ਬਰਸੀਨ ਹਰੀ ਹੋ ਰਹੀ ਹੈ, ਛੋਟੀ ਛੋਟੀ ਦਿਖਾਈ ਨਹੀਂ ਦੇ ਰਹੀ ਹਜੇ। ਜਿਹੜੀ ਇੱਧਰਲੀ ਸਾਈਡ ਆ, ਉਹ ਥੋੜ੍ਹੀ ਥੋੜ੍ਹੀ ਜਵੀ ਦਿਖਾਈ ਦੇ ਰਹੀ ਹੈ, ਵਿੱਚ ਜਵੀ ਵੀ ਪਾਈ ਸੀ ਤੇ ਉਹਦੇ ਤੁਹਾਨੂੰ ਸਾਰਾ ਕੁਝ ਗਿਣਾਇਆ ਸੀ ਜਿਹੜਾ ਆਪਾਂ ਬਰਸੀਨ ਦੇ ਵਿੱਚ ਪਾਇਆ। ਅੱਗੇ ਆ ਗਿਆ ਜੀ ਆਪਣਾ ਘਰ। ਘੱਦੀ ਭਰਾ ਦੀ ਮੋਟਰ ਚੱਲ ਰਹੀ ਹੈ। ਆਪਾਂ ਹੈਗੇ ਆ ਜੀ ਦਲੀ ਵਾਲੀ ਦੀ ਹੱਦ ਦੇ ਉੱਤੇ। ਅੱਗੇ ਆਊਗਾ ਬਾਈ ਗੁਰਜੀਤ ਦਾ ਖੇਤ। ਬਾਈ ਗੁਰਜੀਤ ਦੇ ਤੁਹਾਨੂੰ ਝੋਨਾ ਦਿਖਾਵਾਂਗੇ। ਪੋ ਫੁੱਟ ਰਹੀ ਹੈ। ਲਗਭਗ ਟਾਈਮ ਹੈਗਾ ਜੀ 6 ਦਾ, ਤਰੀਕ ਹੈਗੀ ਹੈ ਜੀ 5। ਝੋਨੇ ਨੇ ਜਿਹੜੇ ਪੱਕ ਕੇ ਉਹ ਤਿਆਰ ਹੋ ਗਏ ਨੇ। ਤੁਹਾਨੂੰ ਅੱਜ ਆਪਣੇ ਰਾਪਰ ਵਾਲੇ, ਅੱਜ ਜਾਂ ਕੱਲ੍ਹ ਨੂੰ ਰਾਪਰ ਵਾਲੇ ਖੇਤ ਜਾ ਕੇ ਝੋਨੇ ਦੀ ਸਾਰੀ ਸਥਿਤੀ ਦਿਖਾਵਾਂਗੇ, ਕਿਉਂਕਿ ਆਪਣਾ ਝੋਨਾ ਰਾਪਰ ਵਾਲੇ ਖੇਤ ਵਾਲਾ ਬਿਲਕੁਲ ਵੱਢਣ ਲਈ ਤਿਆਰ ਹੈ। ਇੱਕ ਦੋ ਰੁਝੇਵੇਂ ਸੀਗੇ, ਘਰ ਵਾਸਤੇ ਗੱਡੀ ਲੈਣੀ ਸੀ, ਜਿਹੜੀ ਫਿਲਹਾਲ ਆਪਾਂ ਨੂੰ ਹਾਲੇ ਤੱਕ ਨਹੀਂ ਮਿਲੀ, ਕਿਉਂਕਿ ਚੰਗੀ ਮਸ਼ੀਨਰੀ ਲੈਣੀ ਬੜੀ ਔਖੀ ਹੈ। ਪਹਿਲਾਂ ਭਰਾ ਨੂੰ ਬੁਲਟ ਦਵਾਇਆ ਸੀ, ਮਿੱਤਰ ਸੀ ਆਪਣਾ ਕੋਈ, ਬੜੀ ਮੁਸ਼ਕਲ ਨਾਲ ਭਾਲਿਆ। ਚੰਗੀ ਮਸ਼ੀਨਰੀ ਬੜੀ ਮੁਸ਼ਕਲ ਨਾਲ ਲੱਭਦੀ ਹੈ, ਸਾਫ਼ ਵਧੀਆ ਘਰੇ ਰੱਖਣ ਵਾਸਤੇ ਜਿਹੜੀ ਮਸ਼ੀਨਰੀ ਆਪਾਂ ਲੈਣੀ ਹੈ, ਉਹ ਆਪਾਂ ਨੂੰ ਮਸਾਂ ਲੱਭਦੀ ਹੈ। ਬਾਈ ਕਿਰਪਾਲ ਦਾ ਝੋਨਾ, ਅੱਗਿਓਂ ਹੱਦ ਹੋਵੇਗੀ ਸਟਾਰਟ ਦਲੀਏ ਵਾਲੀ ਦੀ। ਬਾਈ ਜਗਵੰਤ ਮਾਸਟਰ ਦੇ ਪਿੰਡ ਦੀ ਹੱਦ ਸਟਾਰਟ ਹੁੰਦੀ ਹੈ, ਅੱਗੇ ਜਾ ਕੇ ਜਗਵੰਤ ਦਾ ਖੇਤ ਵੀ ਚੱਲ ਪੈਂਦਾ। ਜੋ ਮਾਸਟਰ ਜੀ ਭਰਾ ਜੀ ਆਪਣੇ ਚਹਿਲਾਂ ਵਾਲੀ ਲੱਗੇ ਹੋਏ ਨੇ, ਆਪਣੇ ਸਟਾਫ ਦੇ ਨੇ। ਪਹਿਲਾਂ ਜੁਆਇਨਿੰਗ ਆਪਣੀ ਚਹਿਲਾਂ ਵਾਲੀ ਪਿੰਡ ਦੀ ਸੀ, ਇਹ ਤੋਂ ਬਾਅਦ ਕੁਛ ਟਾਈਮ ਆਪਾਂ ਬਰਨਾਲੀ ਰਹੇ ਤੇ ਹੁਣ ਆ ਗਏ ਆ ਕਰਮਗੜ੍ਹ ਔਂਥਾ ਵਾਲੀ ਦੇ ਸਕੂਲ ਦੇ ਵਿੱਚ। ਅੱਗੇ ਗੁਰਜੀਤ ਦਾ ਵਾਹਣ ਚੱਲੇਗਾ।
ਤੇ ਲਗਭਗ ਆਪਣੇ ਪਿੰਡ ਦੀ ਹੱਦ ਹੋਵੇਗੀ ਖਤਮ। ਆਪਾਂ ਗੱਲ ਕਰ ਰਹੇ ਸੀ ਗੱਡੀਆਂ ਦੀ। ਕੋਈ ਮਸ਼ੀਨਰੀ ਚੰਗੀ ਜਦੋਂ ਲੈਣੀ ਹੈ, ਸਾਫ਼ ਕਰੇ ਰੱਖਣ ਵਾਸਤੇ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ। ਜੇਕਰ ਤੁਹਾਨੂੰ ਮਿਲ ਵੀ ਜਾਵੇਗੀ ਤਾਂ ਬੜੀ ਮਹਿੰਗੀ ਮਿਲਦੀ ਹੈ ਤੇ ਬੜੀ ਮੁਸ਼ਕਲ ਦੇ ਨਾਲ ਮਿਲਦੀ ਹੈ। ਝੋਨੇ ਨੇ ਬਿਲਕੁਲ ਪੱਕ ਗਏ ਨੇ, ਦੇਖੋ ਪੱਕੇ ਖੜੇ ਨੇ। 66 ਕੇ ਵੀ ਅੱਗੇ ਜਾਂਦੀ ਹੋਈ ਥਰਮਲ ਦੇ ਵਿੱਚੋਂ ਆ ਕੇ ਪਿੰਡ ਬਨਾਵਾਲੀ ਥਰਮਲ ਪਲਾਂਟ ਵਰਕ ਕਰਦਾ ਹੋਇਆ। ਗੁਰਜੀਤ ਦਾ ਕੋਠਾ, ਅੱਗੇ ਗੁਰਜੀਤ ਮਾਸਟਰ ਜੀ ਦਾ ਝੋਨਾ ਜਿਹੜਾ ਨਿਸਰ ਕੇ ਪੱਕ ਰਿਹਾ ਹੈ। ਪਰਮਾਤਮਾ ਕਿਰਪਾ ਕਰੇ, ਝੋਨਿਆਂ ਦੇ ਵਧੀਆ ਝਾੜ ਹੋਣ ਤੇ ਸੁੱਖ ਸ਼ਾਂਤੀ ਨਾਲ ਵੱਢੇ ਜਾਣ, ਕਿਉਂਕਿ ਦੋ ਤਿੰਨ ਦਿਨਾਂ ਦਾ ਟੈਂਪਰੇਚਰ ਬੜਾ ਹਾਈ ਹੈ। ਡਰ ਲੱਗ ਰਿਹਾ ਹੈ ਵੀ ਕਿਤੇ ਝੱਖੜ ਝੋਲਾ ਨਾ ਜਾਵੇ ਤੇ ਪੱਕੀਆਂ ਹੋਈਆਂ ਫਸਲਾਂ ਨੂੰ ਖਰਾਬ ਨਾ ਕਰ ਦੇਵੇ। ਕਰਨਾ ਮਿੱਤਰੋ ਪਰਮਾਤਮਾ ਨੇ, ਆਪਣੀਆਂ ਤਾਂ ਕੱਲੀਆਂ ਗੱਲਾਂ ਨੇ। ਜੋ ਮਹਾਰਾਜ ਨੇ ਕਰਨਾ, ਮਾਲਕ ਨੇ ਕਰਨਾ ਹੈ, ਉਹਦੀ ਨਿਗਾਹ ਦੇ ਵਿੱਚ ਹੈ। ਝੋਨੇ ਸੋਹਣੇ ਨੇ, ਪੱਕ ਰਹੇ ਨੇ ਤੇ ਲਾਸਟ ਸਪਰੇਹਾਂ ਚੱਲ ਰਹੀਆਂ ਨੇ। ਕਾਲੇ ਤੇਲੇ ਦਾ ਕਿਸਾਨ ਦੱਸ ਰਹੇ ਨੇ ਵੀ ਹਮਲਾ ਹੈਗਾ ਹੈ, ਕਿਉਂਕਿ 20 ਕੁ ਦਿਨਾਂ ਨੂੰ ਝੋਨੇ ਨੇ ਵੱਢਿਆ ਜਾਣਾ ਹੈ। ਬਾਕੀ ਤੁਹਾਨੂੰ ਦੱਸਿਆ, ਆਪਣਾ ਝੋਨਾ ਤਾਂ ਜਿਹੜਾ ਰਾਪਰ ਵਾਲੇ ਖੇਤ ਵਾਲਾ ਉਹ ਤਿਆਰ ਹੈ ਮਸ਼ੀਨ ਚੱਲਣ ਲਈ। ਇੱਕ ਦੋ ਦਿਨਾਂ ਦੇ ਵਿੱਚ ਕੱਟਾਂਗੇ ਤੇ ਤੁਹਾਨੂੰ ਕੱਟਦੇ ਦੀ ਵੀਡੀਓ ਸ਼ੂਟ ਕਰਕੇ ਜ਼ਰੂਰ ਦਿਖਾਵਾਂਗੇ। ਮਿੱਤਰੋ, ਤਿੱਤਰ ਬੋਲ ਰਿਹਾ, ਕਿੰਨੀ ਪਿਆਰੀ ਬੋਲੀ ਹੈ। ਅੱਗੇ ਆਵੇਗਾ ਮੱਕ ਦਾ ਕਿੱਲਾ, ਜੋ ਬਿੰਦਰ ਸਿੰਘ ਦਾ ਹੈ, ਜਿਹਦੇ ਕੋਲ ਆਪਣੇ ਰਾਪਰ ਵਾਲਾ ਖੇਤ ਠੇਕੇ ਤੇ ਹੈ। ਲਗਾਤਾਰ ਬਿੰਦਰ ਹੀ ਆਪਣਾ ਰਾਪਰ ਵਾਲਾ ਖੇਤ ਠੇਕੇ ਤੇ ਕਈ ਸਾਲ ਤੋਂ ਲੈ ਰਿਹਾ ਹੈ ਤੇ ਵਧੀਆ ਖੇਤੀ ਕਰ ਰਿਹਾ ਤੇ ਵਧੀਆ ਮੁਨਾਫਾ ਕਮਾ ਰਿਹਾ ਹੈ। ਪਰਮਾਤਮਾ ਕਰੇ ਆਪਣਾ ਇਸੇ ਤਰ੍ਹਾਂ ਹੀ ਵਾਹਣ ਠੇਕੇ ਤੇ ਲੱਗਦਾ ਰਹੇ ਤੇ ਚਲੋ ਇਸ ਨੂੰ 10 ਰੁਪਏ ਮੁਨਾਫਾ ਹੁੰਦਾ ਰਹੇ। ਜੇਕਰ ਕਿਸਾਨ ਨੂੰ ਮਿੱਤਰੋ 10 ਰੁਪਏ ਮੁਨਾਫਾ ਹੋਊਗਾ। ਅੱਗੇ ਆ ਗਿਆ ਜੀ ਮੱਕ, ਇਹਨੇ ਵੇਚਣ ਵਾਸਤੇ ਬੀਜਿਆ ਕਿੱਲਾ ਕੁ ਮੱਕ ਦਾ। ਜਿਹੜੀ ਹੱਦ ਹੈ ਉਹ ਮੇਰੇ ਪਿੰਡ ਦੀ ਲਗਭਗ ਖਤਮ ਹੋਣ ਦੇ ਕਿਨਾਰੇ ਹੈ, ਕਿਉਂਕਿ ਅੱਗੇ ਚੱਲੇਗੀ ਦਲੀਏ ਵਾਲੇ ਦੀ ਹੱਦ। ਮੱਕ ਬਹੁਤ ਸੋਹਣਾ ਹੈ।
ਇਸ ਮੱਕ ਦੇ ਮਿੱਤਰੋ ਮਿੰਦਰ ਨੂੰ ਚੰਗੇ ਪੈਸੇ ਵੱਟੇ ਜਾਣੇ, ਕਿਉਂਕਿ ਅੱਗੇ ਹਰੇ ਦੀ ਆਵੇਗੀ ਸ਼ਾਰਟ, ਕਿਉਂਕਿ ਹਰਾ ਬਿਲਕੁਲ ਖੇਤਾਂ ਦੇ ਵਿੱਚੋਂ ਖਤਮ ਹੋ ਜਾਵੇਗਾ। ਬਰਸੀਨਾਂ ਮਹੀਨੇ ਤੱਕ ਤਿਆਰ ਹੋਣਗੀਆਂ ਤੇ ਬਾਕੀ ਹਰਾ ਵੀ ਖਤਮ ਹੋ ਜਾਵੇਗਾ। ਬਹੁਤ ਸੋਹਣਾ ਮੱਕ ਹੈ ਬਈ, ਜਿਹੜਾ 10 ਕੁ ਦਿਨਾਂ ਲਈ ਵਾਢੇ ਲਈ ਤਿਆਰ ਹੈ ਤੇ ਉਧਰੋਂ ਜਿਹੜੇ ਦੂਜੇ ਹਰੇ ਨੇ ਉਹ ਵੀ ਖਤਮ ਹੋ ਜਾਣਗੇ। ਮਿੰਦਰ ਦਾ ਮੱਕ ਦਿਖਾਇਆ ਤੁਹਾਨੂੰ। ਤੇ ਮਿੱਤਰੋ, ਇੱਕ ਇੱਥੇ ਨਰਮੇ ਦਾ ਕਿੱਲਾ ਵੀ ਹੈ, ਜਿਹੜਾ ਕੁਛ ਨਾ ਕੁਛ ਖਿੰਡਿਆ ਪਿਆ ਹੈ। ਇਸ ਬਾਈ ਕੋਲੇ ਪਾਣੀ ਦਾ ਨਾ ਸਾਧਨ ਹੋਣ ਦਾ ਕਰਕੇ, ਇੱਕ ਟੁੱਟਵੀਂ ਜ਼ਮੀਨ ਦਾ ਕਿੱਲਾ ਹੋਣ ਦਾ ਕਰਕੇ ਇਹਨੇ ਆਪਦੇ ਖੇਤ ਦੇ ਵਿੱਚ ਨਰਮਾ ਲਾਇਆ ਹੋਇਆ ਹੈ। ਜੇਕਰ ਨਰਮੇ ਦੀ ਫਸਲ ਤੇ ਸਰਕਾਰਾਂ ਗੌਰ ਕਰਨ ਤਾਂ ਵਧੀਆ ਅਗਲੇ ਸਾਲ ਨਰਮੇ ਵਧੀਆ ਝਾੜ ਦੇ ਸਕਦੇ, ਕਿਉਂਕਿ ਨਰਮੇ ਦੀਆਂ ਡੌਲਾਂ ਤੁੱਕੀਆਂ ਇਸ ਵਾਰੀ ਬਿੱਲੀਆਂ ਬਿੱਲੀਆਂ ਚੰਗੀਆਂ ਨੇ ਤੇ ਪ੍ਰਮਾਤਮਾ ਕਿਰਪਾ ਕਰੇਗਾ, ਅਗਲੇ ਸਾਲ ਜਿਹੜੇ ਨਰਮੇ ਦੀ ਖੇਤੀ ਆ ਉਹ ਕਿਸਾਨਾਂ ਨੂੰ ਵਧੀਆ ਮੁਨਾਫਾ ਦੇਵੇ, ਕਿਉਂਕਿ ਨਰਮਾ ਇੱਕ ਅਜਿਹੀ ਪੈਲੀ ਹੈ ਜਿਹਦੇ ਬਿਨਾਂ ਕਿਸਾਨ ਨੂੰ ਬਿਲਕੁਲ ਨਹੀਂ ਸਰਦਾ, ਕਿਉਂਕਿ ਕੁਛ ਏਰੀਆ ਨਰਮੇ ਦਾ ਮਿੱਤਰੋ ਇਹੋ ਜਿਹਾ ਹੈ ਜਿੱਥੇ ਝੋਨਾ ਨਹੀਂ ਹੁੰਦਾ, ਉਹਨਾਂ ਨੂੰ ਬੜਾ, ਕਿਸਾਨਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ। ਉਹਨਾਂ ਦੀ ਮੁਸ਼ਕਲ ਦਾ ਪਰਮਾਤਮਾ ਹੱਲ ਕਰੇ ਤੇ ਸਰਕਾਰਾਂ ਇਸ ਚੀਜ਼ ਦੀ ਗੌਰ ਕਰਨ ਤੇ ਨਰਮੇ ਦਾ ਝਾੜ ਅਗਲੇ ਸਾਲ ਵਧੀਆ ਰਵੇ। ਜੇਕਰ ਕਿਸਾਨੀ ਕਾਮਯਾਬ ਤਾਂ ਸਾਰੇ ਕਿੱਤੇ ਕਾਮਯਾਬ, ਜੇਕਰ ਕਿਸਾਨੀ ਫੇਲ ਤਾਂ ਸਾਰੇ ਕਿੱਤੇ ਮਿੱਤਰੋ ਫੇਲ ਹੁੰਦੇ ਆ, ਹਰੇਕ ਨੂੰ ਪਤਾ ਹੈ, ਆਮ ਜਨਰਲ ਨੌਲੇਜ ਦੀ ਗੱਲ ਹੈ। ਜੇਕਰ ਕਿਸਾਨੀ ਕਾਮਯਾਬ ਹੈ ਤਾਂ ਸਾਰੇ ਕਾਰੋਬਾਰ, ਸਾਰੇ ਕਾਰੋਬਾਰੀ ਕਾਮਯਾਬ ਨੇ, ਤੇ ਜੇ ਕਿਸਾਨੀ ਫੇਲ ਹੈ ਤਾਂ ਸਾਰੇ ਕਾਰੋਬਾਰ, ਸਾਰਾ ਸਿਸਟਮ ਹਰੇਕ ਨੂੰ ਪਤਾ ਵੀ ਫੇਲ ਹੋ ਜਾਂਦਾ ਹੈ, ਕਿਉਂਕਿ ਜੇ ਕਿਸਾਨ ਕੋਲੇ ਪੈਸੇ ਨੇ ਤਾਂ ਉਹ ਬਾਜ਼ਾਰ ਦੇ ਵਿੱਚ ਜਾਵੇਗਾ, ਚੀਜ਼ਾਂ ਖਰੀਦੇਗਾ ਤੇ ਹਰੇਕ ਕਾਰੋਬਾਰ ਨੂੰ ਪ੍ਰਫੁੱਲਤ ਕਰੇਗਾ। ਬਾਈ ਗੁਰਜੀਤ ਦਾ ਘਰ, ਨਾਲ ਵੱਡੇ ਭਰਾ ਦੀ ਮਸ਼ੀਨ ਝੋਨਾ ਵੱਢਣ ਲਈ ਕਰੀ ਖੜੀ ਹੈ, ਬਿਲਕੁਲ ਤਿਆਰ। ਜਿਹੜੀ ਟ੍ਰੇਨ ਹੈ ਮਿੱਤਰੋ, ਉਹ ਥਰਮਲ ਵੱਲ ਨੂੰ ਜਾਂਦੀ ਹੋਈ, ਟ੍ਰੇਨ ਥਰਮਲ ਵੱਲ ਨੂੰ ਜਾਂਦੀ ਹੋਈ। ਅੱਗੇ ਥਰਮਲ ਪਲਾਂਟ। ਇਹ ਟ੍ਰੇਨਾਂ ਮਿੱਤਰੋ ਕਿਤੇ ਕਿਤੇ ਤਾਂ ਦਿਨ ਦੇ ਵਿੱਚ ਤਿੰਨ ਜਾਂ ਚਾਰ ਵੀ ਆ ਜਾਂਦੀਆਂ ਤੇ ਕਿਤੇ ਕਿਤੇ ਟ੍ਰੇਨ ਇੱਕ ਹੀ ਆਉਂਦੀ ਹੈ। ਇਹ ਕੋਈ ਮਹਿਕਮੇ ਦਾ ਸਿਸਟਮ ਹੋਊਗਾ ਕਿ ਕਿਤੇ ਕਿਤੇ ਇੱਕ ਵੀ ਨਹੀਂ ਆਉਂਦੀ ਤੇ ਕਿਤੇ ਕਿਤੇ ਤਿੰਨ ਜਾਂ ਚਾਰ ਟ੍ਰੇਨਾਂ ਪਲਾਂਟ ਦੇ ਵਿੱਚ ਕੋਲੇ ਦੀਆਂ ਭਰ ਕੇ ਆ ਜਾਂਦੀਆਂ। ਟ੍ਰੇਨ ਆਪਣਾ ਨਈ ਵਾਲਾ ਖੇਤ ਟੱਪ ਗਈ ਹੈ ਤੇ ਅੱਗੇ ਪਲਾਂਟ ਵੱਲ ਵੱਧਦੀ ਹੋਈ। 60 ਤੋਂ ਲੈ ਕੇ 62, 63 ਤੱਕ ਡੱਬੇ ਇੱਕ ਟ੍ਰੇਨ ਦੇ ਵਿੱਚ, ਕੋਲੇ ਵਾਲੀ ਦੇ ਵਿੱਚ ਹੁੰਦੇ ਆ।
ਟ੍ਰੇਨ ਦਾ ਲਾਸਟ ਡੱਬਾ, ਗੁਰਦੀਪ ਮੈਂਬਰ ਦੀ ਮਸ਼ੀਨ ਬਿਲਕੁਲ ਝੋਨਾ ਵੱਢਣ ਵਾਸਤੇ ਤਿਆਰ ਕਰੀ ਖੜੀ ਹੈ। ਬਾਈ ਗੁਰਜੀਤ ਦਾ ਘਰ, ਗੁਰਦੀਪ ਮੈਂਬਰ ਹੈ ਜਿਹੜਾ ਬਾਈ ਗੁਰਜੀਤ ਦਾ ਵੱਡਾ ਭਾਈ ਹੈ, ਆਪਣੇ ਮਾਸਟਰ ਜੀ ਦਾ।
ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਜਿਹੜਾ Bably sidhu ਦੇ ਨਾਂ ਤੇ ਆਪਣਾ ਨਵਾਂ ਬਲੌਗਾਂ ਵਾਲਾ ਚੈਨਲ ਚੱਲਿਆ, ਪਹਿਲਾਂ ਆਪਣੇ ਤਿੰਨ ਚੈਨਲ ਚੱਲ ਰਹੇ ਨੇ ਸਫਲਤਾਪੂਰਵਕ ਵਧੀਆ। ਜਿਹੜਾ ਆਪਾਂ ਬਲੌਗਾਂ ਵਾਲਾ ਚੈਨਲ ਚਲਾਇਆ Bably sidhu ਦੇ ਨਾਂ ਤੇ, ਉਹਦੇ ਤੇ ਆਪਾਂ ਨੂੰ ਬੜੀ ਸਪੋਰਟ ਮਿਲ ਰਹੀ ਹੈ। ਤੁਹਾਡੀ ਸਪੋਰਟ ਦੀ ਲੋੜ ਹੈ। ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਆਪਣੇ ਟੀਚਰ ਭਰਾਵਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆ ਵੀ ਰਹੇ ਨੇ, ਜਿਨ੍ਹਾਂ ਨੂੰ ਪੜ੍ਹ ਕੇ ਮਨ ਨੂੰ ਬੜਾ ਹੌਸਲਾ ਮਿਲਦਾ ਹੈ ਤੇ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਉਸ ਨੂੰ ਅੱਗੇ ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬਿਆ ਕਰੋ। ਸਬਸਕ੍ਰਾਈਬ ਕਰਨ ਦੇ ਨਾਲ ਆਪਣਾ ਜਿਹੜਾ ਚੈਨਲ ਆ ਉਹ ਬਹੁਤ ਛੇਤੀ ਮੋਨੋਟਾਈਜ਼ ਹੋਵੇਗਾ। ਇਸ ਲਈ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ ਦੇਖਣ ਦੇ ਲਈ Bably sidhu channel ਨੂੰ ਜਿਹੜੇ ਜਿਹੜੇ ਦੇਖਦੇ ਨੇ ਭਰਾ ਆਪਣੇ, ਭੈਣਾਂ ਦੇਖਦੇ ਨੇ, ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ।